ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2k ਤੇ।
ਹਾਂਜੀ, ਜੇ ਅੱਜ ਆਪਾਂ ਗੱਲ ਕਰੀਏ ਜੋ ਪਹਿਲਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਪਿੰਡ Jhanda Kalan, ਜ਼ਿਲ੍ਹਾ ਮਾਨਸਾ ਵਿੱਚ। ਇੱਥੇ ਅੱਜ ਕਬੱਡੀ ਆਲ ਓਪਨ ਦੀਆਂ ਚਾਰ ਅੰਤਰਰਾਸ਼ਟਰੀ ਚੋਟੀ ਦੀਆਂ ਕਲੱਬਾਂ ਦੇ ਮੈਚ ਕਰਵਾਏ ਜਾਣਗੇ। ਪਹਿਲਾ ਇਨਾਮ ਦਿੱਤਾ ਜਾਵੇਗਾ 99,999 ਰੁਪਏ, ਦੂਜਾ ਇਨਾਮ ਦਿੱਤਾ ਜਾਵੇਗਾ 77,777 ਰੁਪਏ। ਅੱਜ ਇੱਥੇ ਬੈਸਟਾਂ ਨੂੰ ਏਸੀ ਦਿੱਤੇ ਜਾਣੇ ਆ, ਸਪਲਿਟ ਏਸੀ 1.5 ਟਨ ਦੇ ਏਸੀਆਂ ਨਾਲ ਸਨਮਾਨਿਤ ਕੀਤਾ ਜਾਣਾ ਬੈਸਟ ਰੇਡਰ ਤੇ ਜਾਫੀ ਨੂੰ। ਬਹੁਤ ਚੋਟੀ ਦੇ ਵੱਡੇ ਸੁਪਰਸਟਾਰ ਪਹੁੰਚ ਰਹੇ ਆ। ਤੁਹਾਨੂੰ ਦੱਸਦੇ ਆ ਕਿਹੜੀਆਂ ਟੀਮਾਂ ਤੇ ਕਿਹੜੇ ਚੋਟੀ ਦੇ ਸੁਪਰਸਟਾਰ ਖੇਡਣਗੇ ਇਸ ਕਬੱਡੀ ਕੱਪ ਤੇ। ਜੋ ਆਪਾਂ ਨੂੰ ਅਪਡੇਟ ਕਲੀਅਰ ਹੋਈ ਆ, ਉਹ ਤੁਹਾਡੇ ਨਾਲ ਕਰਦੇ ਆ ਜਾਣਕਾਰੀ ਸਾਂਝੀ। ਜੁੜੇ ਰਹੋ ਵੀਡੀਓ ਦੇ ਨਾਲ। ਜੇ ਆਪਾਂ Jhanda Kalan ਦੇ ਕੱਪ ਤੇ ਖੇਡਣ ਵਾਲੇ ਪਲੇਅਰਾਂ ਬਾਰੇ ਗੱਲ ਕਰੀਏ, ਅੱਜ ਇੱਥੇ ਸੰਦੀਪ ਦੋਦੇ ਵਾਲਾ ਵੀ ਖੇਡੇਗਾ ਤੇ ਰੁਪਿੰਦਰ ਦੋਦਾ, ਸੱਤੀ ਜਰਗੜੀ, ਨਿੱਕੂ ਕਲਿਆਣ ਸੁੱਖਾ, ਜਸ਼ਨ ਕਲਿਆਣ ਸੁੱਖਾ, ਬਲਕਰਨ ਕਲਿਆਣ ਸੁੱਖਾ, ਕਰਨ ਦਿਆਲਪੁਰਾ, ਜੱਗੂ ਹਾਕਮ ਵਾਲੀਆ, ਪੀਤ ਧਲੇਰ, ਤਨਵੀਰ ਤਲਵੰਡੀ ਰਾਏ, ਅਮਨਾ ਭੂੰਦੜ, ਬੁੱਗਾ ਚੱਠਿਆਂ ਵਾਲਾ, ਫੱਕਰ ਝੰਡੇ ਵਾਲਾ ਹਰਦੇਵ ਵੀ ਖੇਡੇਗਾ। ਚੋਟੀ ਦੀਆਂ ਟੀਮਾਂ ਬਣ ਕੇ ਅੱਜ ਚਾਰ ਅੰਤਰਰਾਸ਼ਟਰੀ ਕਲੱਬਾਂ ਖੇਡਣਗੀਆਂ। ਸੋਨਾ ਵਾਂਦਰਡੋੜ ਵੀ ਇਸ ਕਬੱਡੀ ਕੱਪ ਤੇ ਪਹੁੰਚ ਰਿਹਾ ਤੇ ਗਗਨ ਸੂਰੇ ਵਾਲੀਆ ਵੀ ਖੇਡੇਗਾ। ਬਹੁਤ ਵਧੀਆ ਟੀਮਾਂ ਖੇਡਣਗੀਆਂ ਅੱਜ, ਇੱਥੇ ਵੀ ਪਟਾਕੇ ਪੈਣਗੇ। ਦੋਦੇ ਵਾਲੇ ਵੀ ਪਹੁੰਚ ਰਹੇ ਆ। ਹਾਂਜੀ, ਜੇ ਅੱਜ ਆਪਾਂ ਗੱਲ ਕਰੀਏ ਜੋ ਪਿੰਡ ਚੌੜੇ ਵਿੱਚ ਬਹੁਤ ਵਧੀਆ ਮਹਾਕੁੰਭ ਕਰਵਾਇਆ ਜਾ ਰਿਹਾ, ਅੱਜ ਦਾ ਵੱਡਾ ਕਬੱਡੀ ਕੱਪ ਕਰਵਾਇਆ ਜਾ ਰਿਹਾ। ਇੱਥੇ ਅੱਜ ਚਾਰ ਅੰਤਰਰਾਸ਼ਟਰੀ ਚੋਟੀ ਦੀਆਂ ਕਲੱਬਾਂ ਦੇ ਮੈਚ ਕਰਵਾਏ ਜਾਣਗੇ। ਇੱਥੇ ਬਹੁਤ ਵਧੀਆ ਪ੍ਰਾਈਜ਼ ਦਿੱਤੇ ਜਾਣੇ ਆ ਤੇ ਬੈਸਟ ਰੇਡਰ ਤੇ ਜਾਫੀ ਨੂੰ ਫੋਰਡ ਟਰੈਕਟਰਾਂ ਨਾਲ ਸਨਮਾਨਿਤ ਕੀਤਾ ਜਾਣਾ। ਫੋਰਡ ਟਰੈਕਟਰ ਕਿੱਧਰ ਨੂੰ ਜਾਣਗੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਟੀਮਾਂ ਤੇ ਪਲੇਅਰ ਵੀ ਤੁਹਾਨੂੰ ਕਰਦੇ ਆ ਕਲੀਅਰ। ਇੱਥੇ ਪਿੰਡ ਪੱਧਰ ਦੇ ਖਿਡਾਰੀਆਂ ਨੂੰ, ਬੈਸਟਾਂ ਨੂੰ ਮੋਟਰਸਾਈਕਲਾਂ ਨਾਲ ਸਨਮਾਨਿਤ ਕੀਤਾ ਜਾਵੇਗਾ। ਬਹੁਤ ਵਧੀਆ, ਜਿੰਨੇ ਪੰਜਾਬ 'ਚ ਸੁਪਰਸਟਾਰ ਪਲੇਅਰ ਆ, ਤਕਰੀਬਨ ਸਾਰੇ ਹੀ ਪਹੁੰਚ ਰਹੇ ਇਸ ਕਬੱਡੀ ਕੱਪ ਤੇ। ਹਰਿਆਣੇ ਦੇ ਵਾਲੇ ਸ਼ੀਲੂ ਦੀ ਟੀਮ ਵੀ ਬਹੁਤ ਚੋਟੀ ਦੀ ਬਣ ਗਈ ਤੇ ਅੰਬਰਸਰ ਸਿੰਘ ਵੀ ਟੀਮ ਵਿੱਚ ਖੇਡੇਗਾ, ਵੱਡੀ ਟੀਮ ਬਣਾ ਕੇ ਲਿਆ ਰਿਹਾ। ਜੇ ਆਪਾਂ ਪਹਿਲੀ ਟੀਮ ਦੀ ਗੱਲ ਕਰੀਏ, ਪਹਿਲੀ ਟੀਮ ਚੌੜੇ ਗੁਰਦਾਸਪੁਰ ਦੇ ਕੱਪ ਤੇ ਭੋਲੇਵਾਲ ਖਜਾਲੇ ਦੀ ਟੀਮ ਖੇਡੇਗੀ, ਜਿਸ ਵਿੱਚ ਸ਼ੀਲੂ ਬਾਊ ਅਕਬਰਪੁਰ, ਰਵੀ ਕੈਲਰਮ, ਰਵੀ ਦਿਉਰਾ, ਅਮਨ ਦਿਉਰਾ, ਦੀਪਾ ਦਿਉਰਾ, ਸ਼ੈਲੀ ਕਾਸ਼ੀਪੁਰੀਆ। ਚੋਟੀ ਦੀ ਟੀਮ ਅੱਜ ਹਰਿਆਣੇ ਵਾਲੇ ਚੋਬਰ ਵੀ ਪੁੱਜ ਰਹੇ ਇਸ ਕਬੱਡੀ ਕੱਪ ਤੇ। ਪਲੇਅਰ ਇੱਥੇ ਖੇਡਣਗੇ ਜਿਵੇਂ ਅੰਬਾ ਸੁਰ ਸਿੰਘ, ਅਰਸ਼ ਚੋਹਲਾ ਸਾਹਿਬ, ਵੀਰਾ ਸਰਹਾਲੀ, ਰਾਜਾ ਪੱਧਰੀ ਤਾਂ ਇੰਗਲੈਂਡ ਦੀ ਧਰਤੀ ਤੇ ਖੇਡ ਰਿਹਾ, ਉਹ ਨਹੀਂ ਖੇਡੇਗਾ। ਗਿੰਦਰ ਭੂਰੇ, ਗੋਪੀ ਫਰੰਦੀਪੁਰੀਆ, ਏਕਮ ਫਤਿਹਪੁਰ, ਗੋਪੀ ਨਵਾਂ ਪਿੰਡ, ਗੱਗੂ ਕੰਡਿਆਣਾ, ਦੀਪ ਦਬੁਰਜੀ, ਹੋਰ ਵੀ ਚੋਟੀ ਦੇ ਵੱਡੇ ਸੁਪਰਸਟਾਰ ਇਸ ਕਬੱਡੀ ਕੱਪ ਤੇ ਪਹੁੰਚ ਰਹੇ। ਗੁਰਵਿੰਦਰ ਕਾਂਗੇ ਵਰਗੇ, ਬੁਲਟ ਖੀਰਾਂ ਵਾਲੀ 50% ਖੇਡ ਸਕਦਾ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।